ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੇ ਨਵੇਂ ਸੂਟ ਵਰਕ ਹੋ ਕੇ ਆਏ ਆ ਹਨਾ, ਪਸ਼ਮੀਨੇ ਦੇ, ਪਿਓਰ ਪਸ਼ਮੀਨੇ ਦੇ ਵਿੱਚ ਥ੍ਰੈਡ ਵਰਕ ਹੋਇਆ ਹਨਾ, ਉਹ ਆਪਾਂ ਤੁਹਾਨੂੰ ਜਿਹੜਾ ਹੈਗਾ ਦਿਖਾਉਣ ਲੱਗੇ ਆ ਵੀ ਕਿੱਦਾਂ ਦਾ ਸਾਡਾ ਵਰਕ ਹੋ ਕੇ ਆਇਆ, ਕਿੱਦਾਂ ਦੇ ਡਿਜ਼ਾਈਨਿੰਗ ਆਏ ਨੇ ਵਰਕ ਦੇ ਹਨਾ। ਚਲੋ ਇਹਦੇ ਵਿੱਚੋਂ ਤੁਸੀਂ ਵੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਕਰਵਾ ਸਕਦੇ ਹੋ, ਜਾਂ ਕੋਈ ਵੀ ਮੇਰੀ ਭੈਣ ਕਿਤੇ ਦੂਰ ਨੇੜੇ ਬੈਠੀ ਹੈ ਹਨਾ, ਉਹਨਾਂ ਨੂੰ ਆਈਡੀਆ ਮਿਲ ਜਾਂਦਾ। ਚਲੋ ਆਪਦੇ ਬੁਟੀਕ ਤੋਂ ਵੀ ਉਹ ਤਿਆਰ ਕਰਵਾ ਸਕਦੇ ਨੇ ਇੱਦਾਂ ਦੇ ਸੂਟ। ਆਪਣੇ ਬੁਟੀਕ 'ਤੇ ਇੱਦਾਂ ਦੇ ਸੂਟ ਤੁਹਾਨੂੰ ਰੈਡੀ ਹੋਏ ਹੋਏ ਮਿਲ ਜਾਣਗੇ ਜੀ, ਅਤੇ ਰੈਡੀ ਹੋਏ ਹੋਏ ਵੀ ਮਿਲ ਜਾਣਗੇ। ਜੇ ਤੁਸੀਂ ਆਪਣਾ ਨਾਪ ਵਗੈਰਾ ਦੱਸ ਕੇ ਹਨਾ ਕਰਵਾਉਣਾ ਚਾਹੁੰਦੇ ਹੋ ਤਾਂ ਅਸੀਂ ਉਹ ਵੀ ਕਰਵਾ ਦਿੰਦੇ ਹਾਂ। ਅਤੇ ਅੱਜ ਜਿਹੜੇ ਆਪਣੇ ਸੂਟ ਜਾਣੇ ਸੀਗੇ ਉਹ ਤੁਹਾਡੇ ਨਾਲ ਮੈਂ ਵੀਡੀਓ ਸ਼ੇਅਰ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ। ਕੱਕੜਵਾਲ ਚੌਂਕ ਵੀ ਕਹਿ ਦਿੰਦੇ ਨੇ, ਕੱਕੜਵਾਲ ਰੋਡ ਵੀ ਕਹਿ ਦਿੰਦੇ ਆ ਉਹਨੂੰ। ਅਤੇ ਜਿਹੜਾ ਮੇਨ ਮਤਲਬ ਕਿ ਚੁਰਸਤਾ ਪੈਂਦਾ ਜਿੱਥੋਂ ਸੰਗਰੂਰ ਨੂੰ ਅਤੇ ਮਲੇਰਕੋਟਲੇ ਨੂੰ ਬੱਸ ਸਟੈਂਡ ਨੂੰ ਰਸਤਾ ਜਾਂਦਾ ਹੈ ਨਾ, ਉੱਥੋਂ ਤੁਰ ਕੇ ਆਉਣ 'ਚ 5 ਮਿੰਟ ਹੀ ਲੱਗਦੇ ਆ ਜੀ, ਕਿਉਂਕਿ ਬਹੁਤ ਭੈਣਾਂ ਸਾਡੇ ਕੋਲੇ ਆਉਂਦੀਆਂ ਨੇ ਹੈ ਨਾ, ਉੱਥੇ ਆ ਕੇ ਉਲਝ ਜਾਂਦੀਆਂ ਨੇ ਕਿ ਬਰਨਾਲਾ ਰੋਡ ਕਿਹੜਾ ਆ। ਜਿਹੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆਉਂਦਾ ਉਹ ਬਰਨਾਲਾ ਰੋਡ ਹੈ ਜੀ, ਜਿਹਨੂੰ ਮਰਜ਼ੀ ਪੁੱਛ ਲਿਓ। ਕੱਲ੍ਹ ਵੀ ਮੇਰੇ ਕੋਲੇ ਭੈਣਾਂ ਆਈਆਂ ਸੀਗੀਆਂ ਦੋ ਤਿੰਨ, ਦੇਖੇ ਉਹ ਚੌਂਕ ਦੇ ਵਿੱਚ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ। ਅਸੀਂ ਬਿਜੀ ਸੀਗੇ, ਸਾਡੇ ਤੋਂ ਵੀ ਜਿਹੜਾ ਹੈਗਾ ਫੋਨ ਚੱਕਿਆ ਨਹੀਂ ਗਿਆ ਹੈਗਾ। ਫਿਰ ਜਦੋਂ ਉਹਨਾਂ ਦੀ ਚਲੋ ਥੋੜ੍ਹਾ ਲੇਟ ਗੱਲ ਹੋਈ, ਸਾਡੇ ਨਾਲ ਗੱਲ ਤਾਂ ਹੋਈ ਉਹਨਾਂ ਦੀ, ਅਤੇ ਹੈ ਫਿਰਦੇ ਸਾਡੇ ਨੇੜੇ ਹੀ ਸੀਗੇ। ਉੱਥੋਂ ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਜੀ, ਆਪਣਾ ਬੋਰਡ ਵੀ ਲੱਗਿਆ ਹੁੰਦਾ ਹੈ ਨਾ। ਅਤੇ ਆਪਣੇ ਨੇੜੇ ਜਿਹੜਾ ਆਪਣੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੋਇਆ ਹੈ, ਉਹਦੇ ਸਾਹਮਣੇ ਗਲੀ ਦੇ ਵਿੱਚ ਹੈ ਆਪਣਾ ਗਲੀ। ਉੱਥੋਂ ਜ਼ਿਆਦਾ ਵੀ ਨਹੀਂ, ਮੇਨ ਰੋਡ ਤੋਂ ਐਂ ਮੰਨ ਲਓ 2 ਸਕਿੰਟ ਦਾ ਰਸਤਾ ਹੈ ਜੀ, ਗਲੀ ਦੇ ਵਿੱਚ ਹੈਗਾ ਬੁਟੀਕ। ਉੱਥੋਂ ਨਾਲ ਦੀ ਨਾਲ ਪਤਾ ਲੱਗ ਜਾਂਦਾ ਜਦੋਂ ਉਹ ਬੋਰਡ ਕੋਲੇ ਆਵੋਗੇ ਤੁਸੀਂ, ਮੇਨ ਰੋਡ ਤੋਂ ਹੀ ਆਪਣਾ ਬੋਰਡ ਲੱਗਿਆ ਹੋਇਆ ਦਿਖਦਾ। ਅਤੇ ਆਹ ਦੇਖੋ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਪਿਓਰ ਪਸ਼ਮੀਨੇ ਤੇ ਜਿਹੜੇ ਹੈਗੇ ਨੇ ਸੂਟ ਹੈਗੇ ਨੇ ਜੀ। ਆਹ ਦੇਖੋ, ਇਹ ਵਾਲਾ ਸੂਟ ਅਸੀਂ ਐਦਾਂ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਘੇਰੇ ਦਾ ਵਰਕ ਤੇ ਨਾਲ ਪੈਨਲ ਵਰਕ ਹੋਇਆ ਹੋਇਆ ਹੈ ਨਾ, ਥ੍ਰੈਡ ਵਰਕ ਹੈ ਸਾਰਾ ਘੇਰਾ ਪਲੱਸ ਸਲੀਵਸ। ਆਹ ਦੇਖੋ, ਇਹ ਸਲੀਵਸ ਤੇ ਜਿਹੜਾ ਹੈਗਾ ਵਰਕ ਹੋਇਆ, ਬਹੁਤ ਸੋਹਣਾ ਜਿਹੜਾ ਹੈਗਾ ਕੱਪੜਾ ਹੈਗਾ ਜੀ, ਪਿਓਰ ਪਸ਼ਮੀਨਾ ਹੈਗਾ, ਬਹੁਤ ਸੋਹਣਾ ਕੱਪੜਾ ਹੈਗਾ ਤੇ ਇਹ 'ਤੇ ਕੋਈ ਬੁਰ ਵਗੈਰਾ ਦੀ ਕੋਈ ਸ਼ਿਕਾਇਤ ਨਹੀਂ ਆਊਗੀ। ਤੁਸੀਂ ਸਾਡੇ ਕੋਲੋਂ ਪਲੇਨ ਸੂਟ ਵੀ ਲੈ ਸਕਦੇ ਹੋ, ਆਪਣੀ ਪਸੰਦ ਦਾ ਵਰਕ ਕਰਵਾਉਣਾ ਚਾਹੁੰਦੇ ਹੋ ਉਹ ਵੀ ਕਰਵਾ ਸਕਦੇ ਹੋ। ਬਾਕੀ ਜਿਹੜੇ ਆਪਾਂ ਬਣੇ ਬਣਾਏ ਸੂਟ ਲੈ ਲੈਂਦੇ ਹਾਂ ਜੀ, ਉਹਦੇ 'ਚ ਕੀ ਪ੍ਰੋਬਲਮ ਆਉਂਦੀ ਹੈ, ਕਢਾਈ ਵਿਚਾਲਾ ਹੁੰਦੀ ਹੈ, ਇੱਧਰੋਂ ਜਿਹੜੇ ਸਲਵਾਰ ਦੇ ਗੋਡੇ ਕਹਿ ਦਿੰਦੇ ਆਪਾਂ, ਪੱਟ ਕਹਿ ਦਿੰਦੇ ਹਾਂ, ਉਹ ਪਾਉਣ 'ਚ ਬਹੁਤ ਪ੍ਰੋਬਲਮ ਆਉਂਦੀ ਹੈ। ਇਹ ਅਸੀਂ ਬਿਲਕੁਲ ਸਾਈਡ 'ਤੇ ਕਢਾਈ ਕਰਵਾਉਂਦੇ ਹਾਂ। ਇਹ ਜਿਹੜੇ ਅਸੀਂ ਆਪਣੇ ਕੋਲੇ ਕਰਵਾ ਕੇ ਰੱਖਦੇ ਹਾਂ ਘੇਰਾ, ਉਹ ਬਾਈ ਸੋਰੀ 25, 24 ਦੇ ਹਿਸਾਬ ਨਾਲ ਕਰਵਾ ਲੈਂਦੇ ਹਾਂ। ਜੇ ਹੁਣ ਕਿਸੇ ਨੇ 20 ਕੁ ਘੇਰਾ ਰੱਖਣਾ, ਇੱਥੋਂ ਵੀ ਰੱਖ ਸਕਦਾ, ਇੰਨੀ ਕਢਾਈ ਵਿੱਚ ਆਜੂ। ਜੇ ਕੋਈ 24 ਤਿਆਰ ਕਰਨਾ ਚਾਹੁੰਦਾ ਤਾਂ ਇੱਥੋਂ ਵੀ ਰੱਖ ਸਕਦਾ, 25 ਵੀ ਹੋ ਜਾਊਗਾ ਇਹਦਾ ਘੇਰਾ ਤਿਆਰ। ਜੇ ਕੋਈ ਵੱਧ ਕਰਵਾਉਣਾ ਚਾਹੁੰਦਾ ਜਾਂ ਜ਼ਿਆਦਾ ਹੀ ਘੱਟ ਕਰਵਾਉਣਾ ਚਾਹੁੰਦਾ, ਉਹ ਆਪਣਾ ਨਾਪ ਦੇਖ ਕੇ ਕਰਵਾ ਸਕਦਾ ਜੀ। ਦੇਖੋ, ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ ਵਰਕ ਦੀ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਇਆ ਆਪਣੇ ਕਾਰੀਗਰਾਂ ਦਾ। ਤੇ ਕਿਉਂਕਿ ਮੈਨੂੰ ਸਸਤਾ ਕੰਮ ਮੈਨੂੰ ਵੀ ਪਸੰਦ ਨਹੀਂ ਹੈਗਾ ਜੀ। ਆਪਾਂ ਨੂੰ ਚਾਹੇ ਘੱਟ ਬਚਤ ਹੋ ਜੇ ਜੀ, ਪਤਾ ਕੀ ਹੈ, ਆਪਾਂ ਨੂੰ, ਮੈਨੂੰ ਥੋੜ੍ਹਾ ਜਿਹਾ ਸਫਾਈ ਦਾ ਕੰਮ ਜ਼ਿਆਦਾ ਪਸੰਦ ਹੈ। ਮੈਨੂੰ ਖੁਦ ਜਿਹੜਾ ਹੈਗਾ ਮੈਂ ਥੋੜ੍ਹਾ ਜਿਹਾ ਵਧੀਆ ਵਰਕ ਹੀ ਪਸੰਦ ਕਰਦੀ ਹਾਂ। ਤੇ ਇੱਦਾਂ ਹੀ ਅਸੀਂ ਥਰੈਡ ਵਰਕ ਕਰਾਉਂਦੇ ਹਾਂ। ਆਹ ਦੇਖੋ, ਸਲੀਵਸ 'ਤੇ ਵਰਕ ਹੋਇਆ ਹੋਇਆ ਬਹੁਤ ਸੋਹਣਾ। ਇਹ ਸਲੀਵਸ ਦਾ ਵਰਕ ਆ ਗਿਆ ਤੇ ਇਹ ਵਾਲਾ ਘੇਰੇ ਦਾ ਆ ਗਿਆ। ਡਿਜ਼ਾਈਨ ਇਹਨਾਂ ਦੇ ਵਿੱਚ ਕਈ ਕਈ, ਮਤਲਬ ਕਿ ਕਲਰ ਕਈ ਕਈ ਹੋਏ ਆ ਇੱਕ ਡਿਜ਼ਾਈਨ ਦੇ ਵਿੱਚ। ਮੈਂ ਤੁਹਾਨੂੰ ਇੱਕ ਇੱਕ ਦਿਖਾ ਦਾਂਗੀ। ਇਹ ਦੇਖੋ, ਇਹ ਵੀ ਮਹਿੰਦੀ ਜਿਹਾ ਆ ਗਿਆ, ਇਹ ਵੀ ਮਹਿੰਦੀ ਜਿਹਾ ਆ ਗਿਆ। ਥੋੜ੍ਹਾ ਥੋੜ੍ਹਾ ਫਰਕ ਹੈ ਕਲਰਾਂ ਦਾ, ਜ਼ਿਆਦਾ ਨਹੀਂ ਫਰਕ ਹੈਗਾ। ਇਹ ਕਿਸੇ ਦਾ ਪਸੰਦ ਕਰਿਆ ਹੋਇਆ ਸੀਗਾ, ਉਹਨਾਂ ਨੇ ਆਪਣੇ ਸਾਈਜ਼ ਦੇ ਹਿਸਾਬ ਨਾਲ ਜਿਹੜਾ ਹੈਗਾ ਵਰਕ ਕਰਵਾਇਆ। ਆਹ ਦੇਖੋ, ਕਿੰਨਾ ਸੋਹਣਾ ਵਰਕ ਹੋਇਆ ਹੈ, ਬਹੁਤ ਜ਼ਿਆਦਾ ਸੋਹਣਾ। ਜੇ ਇਹ ਗਲੇ 'ਤੇ ਵੀ ਹੁੰਦਾ, ਬਹੁਤ ਵਧੀਆ ਲੱਗਦਾ। ਚਲੋ, ਉਹਨਾਂ ਨੇ ਇਕੱਲਾ ਸਿੰਪਲ ਘੇਰਾ ਹੀ ਰਖਵਾਇਆ ਅਗਲੇ ਦੀ ਚੁਆਇਸ ਦੇ ਹਿਸਾਬ ਨਾਲ, ਹੈ ਨਾ। ਆਹ ਦੇਖੋ, ਕਿੰਨਾ ਕਿੰਨਾ ਕੱਪੜਾ ਸਾਡਾ ਨੀਚੇ ਵੀ ਰੱਖਿਆ ਹੋਇਆ ਹੈ, ਜਿੱਦਾਂ ਕਿ ਤੁਸੀਂ ਆਰਾਮ ਨਾਲ ਫੋਲਡ ਵਗੈਰਾ ਕਰ ਸਕਦੇ ਹੋ। ਆਹ ਦੇਖੋ, ਪਹਿਲਾਂ ਕਿਸੇ ਦਾ ਸੂਟ ਬਣਿਆ ਬਣਾਇਆ ਸਾਡੇ ਕੋਲੇ ਆਇਆ ਸੀਗਾ, ਬਿਲਕੁਲ ਘੇਰਾ ਕਾਨ ਦੇ ਵਿੱਚ ਕੱਢਿਆ ਹੋਇਆ ਸੀਗਾ, ਇੱਧਰੋਂ ਕੱਪੜਾ ਇੰਨਾ ਕੁ ਸੀਗਾ, ਅਸੀਂ ਬਹੁਤ ਔਖਾ ਉਹ ਘੇਰਾ ਜਿਹੜਾ ਹੈਗਾ ਮੋੜਿਆ। ਮੇਰਾ ਸਟੂਡੈਂਟ ਸੂਟ ਤਿਆਰ ਕਰ ਰਿਹਾ ਸੀਗਾ, ਕਿਸ ਤੋਂ ਉਹਨਾਂ ਦਾ ਮੈਨੂੰ ਨਹੀਂ ਪਤਾ ਕਿਤੋਂ ਵਰਕ ਕਰਵਾਇਆ ਹੋਇਆ ਸੀਗਾ ਜਾਂ ਇੱਦਾਂ ਹੀ ਲੈਤਾ ਹੋਇਆ ਸੀਗਾ। ਤੇ ਇਹ ਦੇਖੋ, ਇਹਨਾਂ ਦੀ ਹਿੱਪ ਹੈਗੀ 24.5, ਹਿੱਪ, ਸੌਰੀ, ਹਿੱਪ ਹੈਗੀ 25.5, ਘੇਰਾ ਹੈਗਾ 24.5, 1 ਇੰਚ ਦਾ ਫਰਕ ਹੈਗਾ। ਉਹ ਹਿਸਾਬ ਨਾਲ ਆਪਾਂ ਨੇ ਜਿਹੜਾ ਹੈਗਾ ਵਰਕ ਕਰਵਾਇਆ। ਇਹ ਜਿੱਦਾਂ ਤੁਸੀਂ ਵੱਧ ਘੱਟ ਕਰਵਾ ਸਕਦੇ ਹੋ, ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਉੱਦਾਂ ਹੀ ਜਿਹੜਾ ਹੈਗਾ ਕਾਰੀਗਰ ਨਾਪ ਵਗੈਰਾ ਲੈ ਕੇ ਕਰ ਦਿੰਦੇ ਆ। ਬਹੁਤ ਸੋਹਣਾ ਬਰੀਕ ਜਿਹਾ ਪ੍ਰਿੰਟ ਕੀਤਾ ਹੋਇਆ। ਜਿਹੜੇ ਕਲਰ ਉਹਨਾਂ ਨੇ ਪਸੰਦ ਕਰੇ ਸੀਗੇ ਵੀ ਉੱਪਰ ਇਹ ਵਾਲੇ ਕਲਰ ਲਾਇਓ, ਪੀਚ ਤੇ ਆਫ ਵਾਈਟ ਵਿੱਚ ਜਰੀ ਦਾ ਲੱਗਿਆ ਹੋਇਆ, ਇਹ ਵਾਲਾ ਕਲਰ ਅਸੀਂ ਨਾਲ ਦਾ ਹੀ ਬੇਸ ਨਾਲ ਦਾ ਲਾਇਆ ਹੈਗਾ। ਆ ਦੇਖੋ, ਜਿਵੇਂ ਇਹ ਵਾਲੇ ਸੂਟ ਹਜੇ ਹੈਗੇ ਨੇ ਜੀ ਤਿਆਰ ਹੋਣ ਵਾਲੇ, ਦੁਪੱਟੇ ਵਗੈਰਾ ਲਾਉਣ ਵਾਲੇ ਨੇ। ਆਹ ਸੂਟ ਸਾਡਾ ਬਹੁਤ ਜ਼ਿਆਦਾ, ਇਹ ਵੀ ਹੁਣ ਜਾਣਾ ਸੀਗਾ। ਇਹ ਸੂਟ ਵੀ ਸਾਡਾ ਹੁਣ ਜਾਣਾ ਸੀਗਾ। ਇਹ ਤੁਹਾਨੂੰ ਮੈਂ ਇਹਦੇ ਨਾਲ ਦੇ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਸੂਟ ਆਪਾਂ ਨੇ ਸੇਲ ਆਊਟ ਕਰਤੇ, ਬਹੁਤ ਜ਼ਿਆਦਾ ਸੂਟ ਸੇਲ ਕੀਤੇ ਨੇ ਇਹਦੇ ਨਾਲ ਦੇ, ਅਸੀਂ ਸਟਿਚ ਕਰਕੇ ਵੀ ਦਿੱਤੇ ਆ। ਤੇ ਇਹ ਉਹਨਾਂ ਨੂੰ ਅਨਸਟਿਚ ਹੀ ਚਾਹੀਦਾ, ਕਿਉਂਕਿ ਉਹ ਆਪ ਸਟਿਚਿੰਗ ਦਾ ਕੰਮ ਕਰਦੇ ਆ। ਉਹ ਕਹਿੰਦੇ ਅਸੀਂ ਕਰ ਲਾਂਗੇ। ਤੇ ਬਾਕੀ ਉਹਨਾਂ ਦਾ ਸਾਰਾ ਆਪਾਂ ਨੇ ਤਿਆਰ ਕਰਵਾ ਕੇ ਦਿੱਤਾ। ਆ ਦੇਖੋ, ਇਸ ਪਲੱਸ ਸਲੀਵਸ ਵਰਕ, ਘੇਰਾ ਪਲੱਸ ਸਲੀਵਸ ਤੇ ਬਾਜੂ ਤੇ ਤੇ ਘੇਰੇ ਤੇ ਉਹਨਾਂ ਨੇ ਵੀ ਆਪਣਾ ਘੇਰਾ ਦੱਸ ਕੇ ਕਰਵਾਇਆ। ਸਾਡੀ 22.5 ਇੰਚ ਘੇਰਾ ਤਿਆਰ ਕਰਵਾਇਆ ਤੇ ਇਹ ਮੈਂ ਉਹਨਾਂ ਦੀ ਲੈਸ ਵਿੱਚੇ ਪਾਤੀ, ਜਿਹੜੀ ਹੈਗੀ ਚਾਕਾਂ ਤੇ ਫਿਨਿਸ਼ਿੰਗ ਦੇਣੀ ਹੈ ਤੇ ਬਾਹਾਂ ਤੇ ਦੇਣੀ ਹੈ, ਕਿਉਂਕਿ ਮੈਂ ਦੁਪੱਟੇ ਤੇ ਇਹਦੇ ਨਾਲ ਦੀ ਲੈਸ ਲਗਾਈ ਹੈ ਉਹਨਾਂ ਦੀ। ਮੈਂ ਕਿਹਾ ਚਲੋ ਨਾਲ ਦੀ ਸੇਮ ਨਹੀਂ ਮਿਲਦੀ, ਆਪਾਂ ਨੇ ਜਿਹੜਾ ਹੈਗਾ ਵਿੱਚ ਹੀ ਪਾਤੀ। ਇਹ ਮੈਂ ਤੁਹਾਨੂੰ ਤਾਂ ਦਿਖਾਉਣ ਲੱਗੀ ਵੀ ਸਾਰਾ ਪੂਰਾ ਆਪਾਂ ਇਸ ਤਰ੍ਹਾਂ ਤਿਆਰ ਕਰਾ ਕੇ ਵੀ ਦਿੰਨੇ ਆ। ਹਜੇ ਉਹ ਜਿਹੜੇ ਤਿਆਰ ਕਰਨ ਵਾਲੇ ਰਹਿੰਦੇ ਆ। ਆਹ ਦੇਖੋ, ਇਹਦੇ ਨਾਲ ਦੇ ਬਹੁਤ ਹੀ ਜ਼ਿਆਦਾ ਸੂਟ ਸੇਲ ਕਰਤੇ। ਇਹਦੇ ਨਾਲ ਦਾ ਜਿਹੜਾ ਅਸੀਂ ਪਹਿਲਾਂ ਕਰਵਾਇਆ, ਉਹਨਾਂ ਨੇ ਟੈਬੀ ਮਸਲੀਨ ਦਾ ਦੁਪੱਟਾ ਲਵਾਇਆ ਸੀਗਾ, ਇਹਨਾਂ ਨੇ ਕਮਲ ਚਨੂਨ ਦਾ ਲਵਾਇਆ। ਕਮਲ ਚਨੂਨ ਦਾ ਦੁਪੱਟਾ ਲੱਗਿਆ ਹੋਇਆ। ਦੇਖੋ, ਤੁਸੀਂ ਆਪਣੀ ਜਿਹੜੀ ਫਿਨਿਸ਼ਿੰਗ ਵਗੈਰਾ ਦੇਖ ਸਕਦੇ ਹੋ, ਸਾਰੇ ਪਾਸੇ ਦਿਖਾਵਾਂਗੀ ਮੈਂ। ਆਹ ਦੇਖੋ, ਜਿੱਦਾਂ ਮਲਟੀ ਕਲਰ ਦੀ ਅਸੀਂ ਲੈਸ ਲਾਈ ਹੈ, ਟਾਈ ਐਂਡ ਡਾਈ ਦੁਪੱਟਾ ਕਰਵਾਇਆ ਹੈਗਾ। ਬੇਸ ਆਪਾਂ ਨੇ ਸੂਟ ਨਾਲ ਦਾ ਰੱਖਿਆ, ਜਿਹੜੇ ਫਲਾਵਰਾਂ ਨਾਲ ਦੇ ਵਿੱਚ ਟਾਈ ਐਂਡ ਡਾਈ ਕਰਵਾਈ ਹੈ। ਇਹਦੇ ਉੱਤੇ ਆਪਾਂ ਨੇ ਲੈਸਿਸ ਲਗਾ ਕੇ ਬਹੁਤ ਸੋਹਣਾ ਲੱਗਦਾ ਇਹ ਵਾਲਾ ਦੁਪੱਟਾ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ। ਤੇ ਬਾਕੀ ਆਪਾਂ ਨੇ ਚਲੋ ਇਹਦੇ ਨਾਲ ਦੀ ਲੈਸ ਪਾਤੀ ਉਹਨਾਂ ਦੀ, ਚਾਕਾਂ ਵਗੈਰਾ ਤੇ ਲਾ ਲੈਣਗੇ, ਸੂਟ ਬਣਿਆ ਹੋਇਆ ਬੜਾ ਸੋਹਣਾ ਲੱਗਣਾ ਜੀ। ਐਦਾਂ ਵੀ ਅਸੀਂ ਤਿਆਰ ਕਰਕੇ ਸਾਰੇ ਤਰ੍ਹਾਂ ਦੇ ਸੂਟ ਦਿੰਨੇ ਹਾਂ।
ਦੇਖੋ ਜੀ, ਆਪਣੇ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਸੂਟ ਵਰਕ ਹੁੰਦੇ ਆ ਹਨਾ, ਉਹ ਵੀ ਮੈਂ ਤੁਹਾਨੂੰ ਜ਼ਰੂਰ ਦੇਖੋ ਵੀਡੀਓ ਕਲਿੱਪ ਦਿਖਾ ਰਹੀ ਹਾਂ। ਇਹ ਵੀ ਆਪਣਾ ਬਹੁਤ ਜ਼ਿਆਦਾ ਸੋਹਣਾ ਬਲੈਕ ਸੂਟ ਤਿਆਰ ਹੋ ਰਿਹਾ ਹੈਗਾ। ਤੇ ਬਾਕੀ ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆ ਰਹੇ ਤੇ ਕਿ ਤੁਹਾਡੇ ਕੋਲੇ ਜਿਹੜੀਆਂ ਅੱਜ ਕੱਲ੍ਹ ਮਸ਼ੀਨਾਂ ਚੱਲ ਰਹੀਆਂ ਨੇ ਹਨਾ, ਜਿਹਨੂੰ ਕੰਪਿਊਟਰ ਵਾਲੀਆਂ ਮਸ਼ੀਨਾਂ ਕਹਿ ਦਿੰਦੇ ਆ, ਚਿੱਪ ਵਾਲੀਆਂ, ਵੀ ਤੁਸੀਂ ਉਹਦੇ ਤੇ ਵਰਕ ਕਰਦੇ ਹੋ। ਨਹੀਂ ਜੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਜਿਹੜੇ ਕਾਰੀਗਰ ਹੈਗੇ ਨੇ, ਦੇਖੋ ਸਿੰਪਲ ਮਸ਼ੀਨਾਂ ਦੇ ਉੱਤੇ ਵਰਕ ਕਰਦੇ ਆ, ਜਿਹੜੇ ਵਰਕ ਵਾਲੀਆਂ ਮਸ਼ੀਨਾਂ ਹੁੰਦੀਆਂ ਤੀਆਂ, ਇਹਦੇ ਤੇ ਫਿਨਿਸ਼ਿੰਗ ਬਹੁਤ ਜ਼ਿਆਦਾ ਆਉਂਦੀ ਹੈ। ਇਹ ਸੂਟ ਆਪਾਂ ਨੇ ਹੈਵੀ ਡਿਜ਼ਾਈਨ ਦੇ ਵਿੱਚ ਤਿਆਰ ਕਰਵਾਇਆ ਜੀ। ਜਦੋਂ ਆਪਣਾ ਇਹ ਸੂਟ ਕੰਪਲੀਟ ਹੋ ਗਿਆ, ਉਹ ਵੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਜ਼ਰੂਰ ਕਰਾਂਗੇ। ਇਹਦਾ ਹਜੇ ਵਿਚਾਲੇ ਹੈਗਾ, ਕੰਮ ਹੋ ਰਿਹਾ ਹੈਗਾ। ਇਹ ਸੂਟ ਆਪਾਂ ਨੇ ਇੱਕ ਹੋਰ ਜਿਹੜਾ ਹੈਗਾ ਥ੍ਰੈਡ ਵਰਕ ਰੈਡੀ ਕੀਤਾ ਹੈ ਜੀ। ਜਿੱਦਾਂ ਆਪਾਂ ਪਹਿਲਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਹਨਾ ਸੂਟ ਦੀ, ਤੇ ਉਹ ਸੇਮ ਵਰਕ ਹੈਗਾ ਤੇ ਵਰਕ ਦਾ ਜਿਹੜਾ ਫਰਕ ਹੈਗਾ ਥੋੜਾ ਜਿਹਾ ਹੈ। ਜਿਵੇਂ ਉਹਨਾਂ ਨੇ ਇਕੱਲਾ ਘੇਰਾ ਤੇ ਬਾਹਾਂ ਕਰਵਾਈਆਂ ਨੇ, ਇਹਦੇ ਆਪਾਂ ਨੇ ਸਲਵਾਰ ਦੇ ਉੱਤੇ ਵੀ ਵਰਕ ਕਰਵਾਇਆ ਹਨਾ। ਤੇ ਰੰਗ ਦਾ ਵੀ ਜਿਵੇਂ ਕਹਿ ਦਈਏ 19-21 ਦਾ ਹੀ ਫਰਕ ਹੈ, ਬਾਕੀ ਸੇਮ ਹੀ ਹੈ। ਇਹ ਆਪਾਂ ਨੇ ਜਿਹੜਾ ਹੈਗਾ ਸਟਿਚ ਕਰਕੇ ਦਿੱਤਾ। ਇਹਨਾਂ ਦੀ ਸਾਰਾ ਦੁਪੱਟਾ ਵਗੈਰਾ ਤਿਆਰ ਕਰਵਾ ਕੇ ਸਾਰੀ, ਦੇਖੋ ਜਿੱਦਾਂ ਆਪਾਂ ਨੇ ਬਾਹਾਂ ਤੇ ਪਾਈਪਿੰਗ ਕੱਢੀ ਹੈ ਹਨਾ ਮਲਟੀ ਕਲਰ ਦੀ, ਚਾਕਾਂ ਤੇ ਵੀ ਪਾਈਪਿੰਗ ਲਾਈ ਹੈਗੀ ਹਨਾ, ਤੇ ਸਲਵਾਰ ਦੇ ਉੱਤੇ ਵਰਕ ਹੈ। ਪਾਕਿਸਤਾਨੀ ਜਿਹੜੀ ਹੈਗੀ ਸਲਵਾਰ ਬਣਾਈ ਹੈ, ਬਿਲਕੁਲ ਸਟ੍ਰੇਟ ਸਲਵਾਰ। ਦੇਖੋ ਮੂਹਰੀਆਂ ਤੇ ਕਿੰਨਾ ਜ਼ਿਆਦਾ ਸੋਹਣਾ ਵਰਕ ਹੈ। ਤੇ ਦੁਪੱਟਾ ਜਿਹੜਾ ਆਪਾਂ ਨੇ ਟਾਈ ਡਾਈ ਦਾ ਕਰਵਾਇਆ ਜੀ, ਪਿਓਰ ਜਿਵੇਂ ਕਹਿ ਦਈਏ ਟੈਬੀ ਮਸਲੀਨ ਦਾ ਦੁਪੱਟਾ ਇਹਨਾਂ ਨੇ ਜਿਹੜਾ ਹੈਗਾ ਨਾਲ ਆਪਾਂ ਨੇ ਤਿਆਰ ਕਰਵਾਇਆ। ਜਿੱਦਾਂ ਪਹਿਲਾਂ ਆਪਾਂ ਨੇ ਲੈਸਿਜ ਲਾ ਕੇ ਦੁਪੱਟਾ ਤਿਆਰ ਕਰਵਾਇਆ ਹਨਾ, ਤੇ ਇਹ ਇਹਨਾਂ ਨੇ ਆਪਦਾ ਦੁਪੱਟਾ ਸਿੰਪਲ ਰਖਾਇਆ ਬਿਲਕੁਲ। ਇਹ ਤੇ ਬਾਕੀ ਟਾਈ ਡਾਈ ਤਾਂ ਹੋਇਆ ਹੋਇਆ ਦੁਪੱਟੇ ਤੇ, ਜਿੱਦਾਂ ਆਪਾਂ ਕਹਿ ਦਈਏ ਇਹਨਾਂ ਨੇ ਲੈਸ ਨਹੀਂ ਲਗਵਾਈ ਹੈਗੀ। ਦੇਖੋ, ਟੈਬੀ ਦਾ ਦੁਪੱਟਾ, ਪਿਓਰ ਟੈਬੀ ਦਾ, ਬਹੁਤ ਸੋਹਣਾ ਸੂਟ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ। ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਪਾਈਪਿੰਗ ਦੀ, ਮਲਟੀ ਕਲਰ ਦੀ ਪਾਈਪਿੰਗ ਲਗਾਈ ਹੈ। ਤੁਸੀਂ ਇਦਾਂ ਦੇ ਸੂਟ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ, ਚਾਹੇ ਤੁਸੀਂ ਹੈਂਡ ਵਰਕ ਕਰਵਾਉਣੇ ਆ, ਥ੍ਰੈਡ ਵਰਕ ਕਰਵਾਉਣੇ ਆ, ਆਰੀ ਵਰਕ ਕਰਵਾਉਣੇ ਆ, ਹਨਾ, ਤੇ ਨੀਡਲ ਵਰਕ ਕਰਵਾਉਣੇ ਆ, ਜਿਹੜੇ ਵੀ ਤੁਸੀਂ ਵਰਕ ਕਰਵਾਉਣੇ ਆ, ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਕਰਵਾਉਣੇ ਆ। ਦੇਖੋ ਕਿੰਨੇ ਪਸ਼ਮੀਨੇ ਦੇ ਜਿਹੜੇ ਸਾਰੇ ਕਲਰ ਹੈਗੇ ਆ, ਇਹ ਵੀ ਆਪਣੇ ਵਰਕ ਲਈ ਭੇਜਣੇ ਆ। ਇਹ ਵੀ ਪਿਓਰ ਪਸ਼ਮੀਨੇ ਦਾ ਸੂਟ ਹੈਗਾ ਆ, ਏਕੇ ਟੈਕਸ ਦੇ ਹੈਗੇ ਨੇ ਵਿੱਚ, ਰਾਮ ਟੈਕਸ ਦੇ, ਹਨਾ। ਸਾਰਾ ਆਪਾਂ ਵਧੀਆ ਮਿੱਲਾਂ ਦਾ ਕੱਪੜਾ ਲਗਵਾਉਣੇ ਆ ਜੀ, ਕਿਉਂਕਿ ਕਿਸੇ ਦਾ ਕੋਈ ਲਾਂਭਾ ਵਗੈਰਾ ਨਾ ਆਵੇ। ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ। ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਵਿਜ਼ਿਟ ਕਰ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਕੋਰਸ ਵੀ ਕਰਾਉਣੇ ਆ ਜੀ, ਚਾਹੇ ਉਹ ਸਿਲਾਈ ਦੇ ਕੋਰਸ ਹੋਣ, ਚਾਹੇ ਉਹ ਬਿਊਟੀਸ਼ਨ ਦੇ ਹੋਣ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।